Atomic habits: ਆਦਤਾਂ 'ਤੇ ਕੰਮ ਕਰਨ ਦਾ ਵਿਗਿਆਨ। ਆਦਤਾਂ ਬਣਾਉਣ ਦੀ ਪ੍ਰਕਿਰਿਆ ਨੂੰ ਚਾਰ ਸੌਖੇ ਕਦਮਾਂ ਵਿੱਚ ਵੰਡਿਆ ਜਾ ਸਕਦਾ ਹੈ: ਸੰਕੇਤ, ਤਾਂਘ, ਪ੍ਰਤੀਕਿਰਿਆ ਅਤੇ ਪੁਰਸਕਾਰ। ਪ੍ਰਕਿਰਿਆ ਨੂੰ ਇਹ ਚਾਰ ਬੁਨਿਆਦੀ ਹਿੱਸਿਆਂ ਵਿੱਚ ਵੰਡ ਕੇ ਇਹ ਸਮਝਣਾ ਸੌਖਾ ਹੋ ਜਾਂਦਾ ਹੈ ਕਿ ਆਦਤ ਕੀ ਹੈ, ਇਹ ਕਿਵੇਂ ਕੰਮ ਕਰਦੀ ਹੈ ਅਤੇ ਅਸੀਂ ਇਸਨੂੰ ਕਿਵੇਂ ਬਿਹਤਰ ਬਣਾ ਸਕਦੇ ਹਾਂ। ਇਹ ਚਾਰ ਕਦਮਾਂ ਦਾ ਪੈਟਰਨ ਹਰ ਆਦਤ ਦੀ ਰੀੜ੍ਹ ਦੀ ਹੱਡੀ ਹੈ ਅਤੇ ਤੁਹਾਡਾ ਦਿਮਾਗ ਹਰ ਵਾਰ ਇਸੇ ਤਰਤੀਬ ਵਿੱਚ ਇਹਨਾਂ ਚਾਰ ਕਦਮਾਂ ਵਿੱਚੋਂ ਗੁਜ਼ਰਦਾ ਹੈ। ਸਭ ਤੋਂ ਪਹਿਲਾਂ ਆਉਂਦਾ ਹੈ ਸੰਕੇਤ। ਸੰਕੇਤ ਹੀ ਤੁਹਾਡੇ ਦਿਮਾਗ ਵਿੱਚ ਕੋਈ ਵਰਤਾਅ ਸ਼ੁਰੂ ਕਰਨ ਲਈ ਪ੍ਰੇਰਿਤ ਕਰਦਾ ਹੈ। ਸੰਕੇਤ ਦਾ ਮਤਲਬ ਹੈ ਕਿ ਜਾਣਕਾਰੀ। ਜੋ ਕਿਸੇ ਪੁਰਸਕਾਰ ਦੀ ਭਵਿੱਖਬਾਣੀ ਕਰਦੀ ਹੈ। ਸਾਡੇ ਪੂਰਵ-ਇਤਿਹਾਸਕ ਪੁਰਖੇ ਉਹਨਾਂ ਸੰਕੇਤਾਂ ਉੱਤੇ ਧਿਆਨ ਦਿੰਦੇ ਸਨ ਜੋ ਭੋਜਨ, ਪਾਣੀ ਅਤੇ ਸੈਕਸ ਵਰਗੇ ਬੁਨਿਆਦੀ ਪੁਰਸਕਾਰਾਂ ਦੀ ਸੰਭਾਵਨਾ ਬਾਰੇ ਦੱਸਦੇ ਸਨ। ਅੱਜ ਅਸੀਂ ਜ਼ਿਆਦਾਤਰ ਅਜਿਹੇ ਸੰਕੇਤਾਂ ਉੱਤੇ ਧਿਆਨ ਦਿੰਦੇ ਹਾਂ ਜੋ ਧਨ ਅਤੇ ਪ੍ਰਸਿੱਧੀ, ਤਾਕਤ ਅਤੇ ਅਹੁਦਾ, ਪ੍ਰਸ਼ੰਸਾ ਅਤੇ ਪ੍ਰਵਾਨਗੀ, ਪਿਆਰ ਅਤੇ ਦੋਸਤੀ ਜਾਂ ਨਿੱਜੀ ਸੰਤੁਸ਼ਟੀ ਦਾ ਅਹਿਸਾਸ ਵਰਗੇ ਗੁਣ ਪੁਰਸਕਾਰਾਂ ਦੀ ਭਵਿੱਖਬਾਣੀ ਕਰਦੇ ਹਨ। ਸਪੱਸ਼ਟ ਹੈ, ਇਹ ਭਾਲ ਅਸਿੱਧੇ ਤੌਰ 'ਤੇ ਸਾਡੇ ਜਿਉਂਦੇ ਰਹਿਣ ਅਤੇ ਪੁਨਰ-ਉਤਪਾਦਨ ਦੀਆਂ ਸੰਭਾਵਨਾਵਾਂ ਨੂੰ ਬਿਹਤਰ ਬਣਾਉਂਦੀ ਹੈ, ਜੋ ਸਾਡੇ ਹਰ ਕੰਮ ਪਿੱਛੇ ਡੂੰਘਾ ਮਕਸਦ ਹੁੰਦਾ ਹੈ। ਤੁਹਾਡਾ ਦਿਮਾਗ ਲਗਾਤਾਰ ਅੰਦਰੂਨੀ ਅਤੇ ਬਾਹਰੀ ਮਾਹੌਲ ਦਾ ਵਿਸ਼ਲੇਸ਼ਣ ਕਰ ਰਿਹਾ ਹੁੰਦਾ ਹੈ ਅਤੇ ਸੰਕੇਤ ਲੱਭ ਰਿਹਾ ਹੁੰਦਾ ਹੈ ਕਿ ਪੁਰਸਕਾਰ ਕਿੱਥੇ ਮੌਜੂਦ ਹਨ। ਕਿਉਂਕਿ ਸੰਕੇਤ ਹੀ ਸਭ ਤੋਂ ਪਹਿਲਾਂ ਸਾਨੂੰ ਪੁਰਸਕਾਰ ਦੀ ਸੰਭਾਵਨਾ ਬਾਰੇ ਦੱਸਦਾ ਹੈ, ਇਸ ਲਈ ਸੁਭਾਵਿਕ ਹੈ ਕਿ ਸਾਡੇ ਅੰਦਰ ਉਹ ਪੁਰਸਕਾਰ ਹਾਸਲ ਕਰਨ ਦੀ ਤਾਂਘ ਪੈਦਾ ਹੋ ਜਾਂਦੀ ਹੈ। ਤਾਂਘ ਦੂਜਾ ਕਦਮ ਹੈ ਅਤੇ ਇਹ ਹਰ ਆਦਤ ਦੇ ਪਿੱਛੇ ਕੰਮ ਕਰਨ ਵਾਲੀ ਉਤਪ੍ਰੇਰਕ ਤਾਕਤ ਹੈ। ਜੇਕਰ ਪ੍ਰੇਰਨਾ ਜਾਂ ਇੱਛਾ ਨਹੀਂ ਹੈ, ਜੇਕਰ ਬਦਲਾਅ ਦੀ ਤਾਂਘ ਨਹੀਂ ਹੈ, ਤਾਂ ਸਾਡੇ ਕੋਲ ਕੰਮ ਕਰਨ ਲਈ ਕੋਈ ਕਾਰਨ ਹੀ ਨਹੀਂ ਹੁੰਦਾ ਹੈ। ਤੁਹਾਡੇ ਮਨ ਵਿੱਚ ਆਦਤ ਪਾਉਣ ਦੀ ਤਾਂਘ ਨਹੀਂ ਹੁੰਦੀ, ਸਗੋਂ ਤੁਹਾਡੇ ਅੰਦਰ ਤਾਂ ਸਥਿਤੀ ਵਿੱਚ ਬਦਲਾਅ ਕਰਨ ਦੀ ਤਾਂਘ ਹੁੰਦੀ ਹੈ। ਤੁਹਾਡੇ ਅੰਦਰ ਸਿਗਰਟ ਪੀਣ ਦੀ ਤਾਂਘ ਨਹੀਂ ਹੁੰਦੀ, ਸਗੋਂ ਤੁਹਾਨੂੰ ਇਸ ਤੋਂ ਮਿਲਣ ਵਾਲੇ ਰਾਹਤ ਭਰੇ ਅਨੁਭਵ ਦੀ ਤਾਂਘ ਹੁੰਦੀ ਹੈ। ਤੁਸੀਂ ਦੰਦਾਂ ਉੱਤੇ ਬੁਰਸ਼ ਕਰਨ ਤੋਂ ਪ੍ਰੇਰਿਤ ਨਹੀਂ ਹੁੰਦੇ, ਸਗੋਂ ਤੁਸੀਂ ਸਾਫ਼ ਮੂੰਹ ਦੇ ਅਹਿਸਾਸ ਤੋਂ ਪ੍ਰੇਰਿਤ ਹੁੰਦੇ ਹੋ। ਤੁਸੀਂ ਟੈਲੀਵਿਜ਼ਨ ਨਹੀਂ ਚਲਾਉਣਾ ਚਾਹੁੰਦੇ, ਸਗੋਂ ਤੁਸੀਂ ਤਾਂ ਮਨੋਰੰਜਨ ਕਰਨ ਦੀ ਤਾਂਘ ਰੱਖਦੇ ਹੋ। ਹਰੇਕ ਤਾਂਘ ਦਾ ਸੰਬੰਧ ਤੁਹਾਡੀ ਅੰਦਰੂਨੀ ਸਥਿਤੀ ਨੂੰ ਬਦਲਣ ਦੀ ਇੱਛਾ ਨਾਲ ਹੁੰਦਾ ਹੈ। ਇਹ ਇੱਕ ਮਹੱਤਵਪੂਰਨ ਬਿੰਦੂ ਹੈ, ਜਿਸ ਬਾਰੇ ਅਸੀਂ ਬਾਅਦ ਵਿੱਚ ਵਿਸਤਾਰ ਨਾਲ ਗੱਲ ਕਰਾਂਗੇ। ਹਰ ਵਿਅਕਤੀ ਦੀ ਤਾਂਘ ਵੱਖੋ-ਵੱਖਰੀ ਹੁੰਦੀ ਹੈ।
ਅਸੂਲ ਮੁਤਾਬਕ, ਕੋਈ ਵੀ ਜਾਣਕਾਰੀ ਤੁਹਾਡੀ ਤਾਂਘ ਨੂੰ ਜਗਾ ਸਕਦੀ ਹੈ, ਪਰ ਵਿਹਾਰਕ ਤੌਰ 'ਤੇ ਸਾਰੇ ਲੋਕ ਇੱਕੋ ਜਿਹੇ ਸੰਕੇਤਾਂ ਨਾਲ ਪ੍ਰੇਰਿਤ ਨਹੀਂ ਹੁੰਦੇ। ਕਿਸੇ ਜੁਆਰੀ ਲਈ ਸਲਾਟ ਮਸ਼ੀਨਾਂ ਦੀ ਆਵਾਜ਼ ਇੱਕ ਸ਼ਕਤੀਸ਼ਾਲੀ ਸੰਕੇਤ ਹੋ ਸਕਦੀ ਹੈ, ਜਿਸ ਨਾਲ ਉਹ ਅੰਦਰ ਜੂਆ ਖੇਡਣ ਦੀ ਘੋਰ ਇੱਛਾ ਪੈਦਾ ਹੋ ਜਾਵੇ। ਦੂਜੇ ਪਾਸੇ, ਅਜਿਹਾ ਵਿਅਕਤੀ ਜੋ ਜੂਆ ਨਹੀਂ ਖੇਡਦਾ ਹੈ, ਉਸਦੇ ਲਈ ਕਸੀਨੋ ਛਣਕਾਰ ਅਤੇ ਘੰਟੀਆਂ ਸਿਰਫ਼ ਪਿੱਠਭੂਮੀ ਦੀਆਂ ਆਵਾਜ਼ਾਂ ਹੁੰਦੀਆਂ ਹਨ। ਵਿਆਖਿਆ ਤੋਂ ਬਿਨਾਂ ਤਾਂ ਸੰਕੇਤ ਅਰਥਹੀਣ ਹੁੰਦੇ ਹਨ। ਨਿਰੀਖਕ ਦੇ ਵਿਚਾਰ, ਭਾਵਨਾਵਾਂ ਅਤੇ ਜਜ਼ਬਾਤ ਹੀ ਸੰਕੇਤਾਂ ਨੂੰ ਤਾਂਘਾਂ ਜਾਂ ਲਾਲਸਾਵਾਂ ਵਿੱਚ ਬਦਲਦੇ ਹਨ। ਤੀਜਾ ਕਦਮ ਹੈ ਪ੍ਰਤੀਕਿਰਿਆ। ਪ੍ਰਤੀਕਿਰਿਆ ਦਾ ਮਤਲਬ ਹੈ ਕੁਝ ਕਰਨਾ। ਇਹ ਕਿਸੇ ਵਿਚਾਰ ਜਾਂ ਕੰਮ ਦਾ ਰੂਪ ਧਾਰਨ ਕਰ ਸਕਦੀ ਹੈ। ਪ੍ਰਤੀਕਿਰਿਆ ਹੋਵੇਗੀ ਜਾਂ ਨਹੀਂ, ਇਹ ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨੇ ਪ੍ਰੇਰਿਤ ਹੋ ਅਤੇ ਉਸ ਕੰਮ ਨੂੰ ਨੇਪਰੇ ਚੜ੍ਹਾਉਣ ਵਿੱਚ ਕਿੰਨੀਆਂ ਕੁ ਔਕੜਾਂ ਹਨ। ਜੇਕਰ ਕਿਸੇ ਖਾਸ ਕੰਮ ਨੂੰ ਕਰਨ ਲਈ ਬਹੁਤ ਜ਼ਿਆਦਾ ਸਰੀਰਕ ਜਾਂ ਮਾਨਸਿਕ ਯਤਨ ਦੀ ਲੋੜ ਪਵੇਗੀ, ਤਾਂ ਸੰਭਵ ਹੈ ਕਿ ਤੁਸੀਂ ਉਹ ਕੰਮ ਨਹੀਂ ਕਰੋਗੇ। ਤੁਹਾਡੀ ਪ੍ਰਤੀਕਿਰਿਆ ਤੁਹਾਡੀ ਸਮਰੱਥਾ ਉੱਤੇ ਵੀ ਨਿਰਭਰ ਕਰਦੀ ਹੈ। ਇਹ ਸਧਾਰਨ ਗੱਲ ਲੱਗਦੀ ਹੈ, ਪਰ ਤੁਸੀਂ ਕੋਈ ਵੀ ਆਦਤ ਉਦੋਂ ਹੀ ਪਾ ਸਕਦੇ ਹੋ ਜਦੋਂ ਤੁਸੀਂ ਇਸ ਨੂੰ ਕਰਨ ਵਿੱਚ ਸਮਰੱਥ ਹੋਵੋ। ਜੇਕਰ ਤੁਸੀਂ ਬਾਸਕਟਬਾਲ ਨੂੰ ਡੰਕ ਕਰਨਾ ਚਾਹੁੰਦੇ ਹੋ, ਪਰ ਤੁਸੀਂ ਇੰਨੇ ਲੰਮੇ ਨਾ ਹੋਵੋ ਕਿ ਹੂਪ ਤੱਕ ਪਹੁੰਚ ਸਕੋ, ਤਾਂ ਸਮਝੋ ਤੁਹਾਡੀ ਕਿਸਮਤ ਖਰਾਬ ਹੈ। ਆਖ਼ਰ ਪ੍ਰਤੀਕਿਰਿਆ ਨਾਲ ਪੁਰਸਕਾਰ ਮਿਲਦਾ ਹੈ। ਪੁਰਸਕਾਰ ਹੀ ਹਰੇਕ ਆਦਤ ਦਾ ਆਖ਼ਰੀ ਟੀਚਾ ਹੁੰਦਾ ਹੈ। ਸੰਕੇਤ ਦਾ ਮਤਲਬ ਪੁਰਸਕਾਰ ਨੂੰ ਵੇਖਣਾ ਜਾਂ ਗਹੁ ਕਰਨਾ ਹੈ। ਤਾਂਘ ਦਾ ਮਤਲਬ ਪੁਰਸਕਾਰ ਦੀ ਚਾਹਤ ਰੱਖਣਾ ਹੈ। ਪ੍ਰਤੀਕਿਰਿਆ ਦਾ ਮਤਲਬ ਪੁਰਸਕਾਰ ਨੂੰ ਹਾਸਲ ਕਰਨ ਦੀ ਕੋਸ਼ਿਸ਼ ਹੈ। ਅਸੀਂ ਪੁਰਸਕਾਰ ਹਾਸਲ ਕਰਨ ਦੀ ਇੱਛਾ ਰੱਖਦੇ ਹਾਂ ਕਿਉਂਕਿ ਉਹ ਦੋ ਉਦੇਸ਼ਾਂ ਨੂੰ ਪੂਰਾ ਕਰਦੇ ਹਨ। ਨੰਬਰ ਇੱਕ, ਉਹ ਸਾਨੂੰ ਸੰਤੁਸ਼ਟ ਕਰਦੇ ਹਨ ਅਤੇ ਨੰਬਰ ਦੋ, ਉਹ ਸਾਨੂੰ ਸਿਖਾਉਂਦੇ ਹਨ। ਪੁਰਸਕਾਰਾਂ ਦਾ ਪਹਿਲਾ ਮਕਸਦ ਸਾਡੀ ਤਾਂਘ ਜਾਂ ਲਾਲਸਾ ਨੂੰ ਸੰਤੁਸ਼ਟ ਕਰਨਾ ਹੁੰਦਾ ਹੈ। ਹਾਂ, ਪੁਰਸਕਾਰ ਆਪਣੇ ਆਪ ਵਿੱਚ ਫਾਇਦੇ ਮੁਹੱਈਆ ਕਰਵਾਉਂਦੇ ਹਨ। ਭੋਜਨ ਅਤੇ ਪਾਣੀ ਤੁਹਾਨੂੰ ਉਹ ਊਰਜਾ ਦਿੰਦੇ ਹਨ ਜਿਸਦੀ ਲੋੜ ਤੁਹਾਨੂੰ ਜਿਉਂਦੇ ਰਹਿਣ ਲਈ ਹੁੰਦੀ ਹੈ। ਨੌਕਰੀ ਵਿੱਚ ਤਰੱਕੀ ਮਿਲਣ ਨਾਲ ਵੱਧ ਪੈਸਾ ਅਤੇ ਇੱਜ਼ਤ ਮਿਲਦੇ ਹਨ। ਫਿੱਟ ਹੋਣ ਨਾਲ ਤੁਹਾਡੀ ਸਿਹਤ ਅਤੇ ਡੇਟਿੰਗ ਦੀਆਂ ਸੰਭਾਵਨਾਵਾਂ ਬਿਹਤਰ ਹੁੰਦੀਆਂ ਹਨ। ਪਰ ਸਭ ਤੋਂ ਫੌਰੀ ਫਾਇਦਾ ਇਹ ਹੈ ਕਿ ਪੁਰਸਕਾਰ ਤੁਹਾਡੀ ਖਾਣ ਜਾਂ ਅਹੁਦਾ ਹਾਸਲ ਕਰਨ ਜਾਂ ਲੋਕਾਂ ਦੀ ਪ੍ਰਸ਼ੰਸਾ ਹਾਸਲ ਕਰਨ ਦੀ ਤੁਹਾਡੀ ਤਾਂਘ ਨੂੰ ਸੰਤੁਸ਼ਟ ਕਰਦੇ ਹਨ। ਘੱਟੋ-ਘੱਟ ਇੱਕ ਪਲ ਲਈ ਪੁਰਸਕਾਰ ਸੰਤੁਸ਼ਟੀ ਪ੍ਰਦਾਨ ਕਰਦੇ ਹਨ ਅਤੇ ਲਾਲਸਾ ਤੋਂ ਰਾਹਤ ਦਿੰਦੇ ਹਨ।
ਦੂਜਾ, ਪੁਰਸਕਾਰ ਸਾਨੂੰ ਸਿਖਾਉਂਦੇ ਹਨ ਕਿ ਕਿਹੜੇ ਕੰਮ ਭਵਿੱਖ ਵਿੱਚ ਯਾਦ ਕਰਨ ਯੋਗ ਹਨ। ਤੁਹਾਡਾ ਦਿਮਾਗ ਪੁਰਸਕਾਰ ਖੋਜ ਵਾਲਾ ਯੰਤਰ ਹੈ। ਜ਼ਿੰਦਗੀ ਭਰ ਤੁਹਾਡਾ ਸੈਂਸਰੀ ਨਰਵਸ ਸਿਸਟਮ ਲਗਾਤਾਰ ਨਿਗਰਾਨੀ ਕਰਦਾ ਹੈ ਅਤੇ ਕਿਹੜੇ ਕੰਮ ਨਾਲ ਤੁਹਾਡੀਆਂ ਇੱਛਾਵਾਂ ਸੰਤੁਸ਼ਟ ਹੁੰਦੀਆਂ ਹਨ ਅਤੇ ਤੁਹਾਨੂੰ ਆਨੰਦ ਮਿਲਦਾ ਹੈ। ਖੁਸ਼ੀ ਅਤੇ ਨਿਰਾਸ਼ਾ ਦੀਆਂ ਭਾਵਨਾਵਾਂ ਫੀਡਬੈਕ ਦੇਣ ਦਾ ਕੰਮ ਕਰਦੀਆਂ ਹਨ। ਉਹ ਸਾਡੇ ਦਿਮਾਗ ਨੂੰ ਉਪਯੋਗੀ ਅਤੇ ਵਿਅਰਥ ਕੰਮਾਂ ਵਿੱਚ ਫਰਕ ਕਰਨਾ ਸਿਖਾਉਂਦੀਆਂ ਹਨ। ਪੁਰਸਕਾਰ ਨਾਲ ਫੀਡਬੈਕ ਚੱਕਰ ਬੰਦ ਹੋ ਜਾਂਦਾ ਹੈ ਅਤੇ ਆਦਤ ਦਾ ਇੱਕ ਚੱਕਰ ਪੂਰਾ ਹੋ ਜਾਂਦਾ ਹੈ। ਜੇਕਰ ਕਿਸੇ ਵਰਤਾਅ ਵਿੱਚ ਇਹਨਾਂ ਚਾਰ ਪੜਾਵਾਂ ਵਿੱਚੋਂ ਕਿਸੇ ਇੱਕ ਦੀ ਵੀ ਘਾਟ ਹੋਵੇ ਤਾਂ ਉਹ ਆਦਤ ਨਹੀਂ ਬਣ ਸਕੇਗਾ। ਸੰਕੇਤ ਨੂੰ ਹਟਾ ਦੇਈਏ ਤਾਂ ਆਦਤ ਕਦੇ ਸ਼ੁਰੂ ਨਹੀਂ ਹੋਵੇਗੀ, ਸ਼ੁਰੂ ਹੀ ਨਹੀਂ ਹੋ ਸਕੇਗੀ। ਲਾਲਸਾ ਜਾਂ ਤਾਂਘ ਨੂੰ ਘਟਾ ਦੇਈਏ ਤਾਂ ਕੰਮ ਕਰਨ ਲਈ ਉਚਿਤ ਪ੍ਰੇਰਨਾ ਹੀ ਨਹੀਂ ਮਿਲੇਗੀ। ਵਰਤਾਅ ਜਾਂ ਕੰਮ ਮੁਸ਼ਕਿਲ ਹੋਵੇਗਾ ਤਾਂ ਤੁਸੀਂ ਇਸਨੂੰ ਕਰ ਨਹੀਂ ਸਕੋਗੇ। ਜੇਕਰ ਪੁਰਸਕਾਰ ਤੁਹਾਡੀ ਇੱਛਾ ਨੂੰ ਸੰਤੁਸ਼ਟ ਨਹੀਂ ਕਰ ਪਾਉਂਦਾ ਹੈ ਤਾਂ ਤੁਹਾਡੇ ਕੋਲ ਇਸਨੂੰ ਭਵਿੱਖ ਵਿੱਚ ਦੁਹਰਾਉਣ ਦਾ ਕੋਈ ਕਾਰਨ ਹੀ ਨਹੀਂ ਬਚੇਗਾ। ਪਹਿਲੇ ਤਿੰਨ ਕਦਮਾਂ ਤੋਂ ਬਿਨਾਂ ਵਰਤਾਅ ਹੋਵੇਗਾ ਹੀ ਨਹੀਂ। ਇਹਨਾਂ ਸਾਰੇ ਚਾਰ ਕਦਮਾਂ ਤੋਂ ਬਿਨਾਂ ਵਰਤਾਅ ਦੁਹਰਾਇਆ ਨਹੀਂ ਜਾਵੇਗਾ। ਰੱਬ ਰਾਖਾ।